ਇਸ ਵਕਤ ਸਾਡੇ ਨਾਲ ਜੁੜੇ ਨੇ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਦੇ ਵਿੱਚ ਜਸਵਿੰਦਰ ਸਿੰਘ ਭੱਲਾ ਜੀ ਦੇ ਨਾਲ ਅਦਾਕਾਰੀ ਕੀਤੀ ਸੀ। ਸਰ, ਇਸ ਦੁੱਖ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ? ਬਹੁਤ ਭਾਰੀ ਜਿਹੜਾ ਨੁਕਸਾਨ ਹੋਇਆ ਹੈ ਫਿਲਮ ਜਗਤ ਨੂੰ।
ਫਿਲਮ ਜਗਤ ਨੂੰ ਹੀ ਨਹੀਂ, ਸਮਾਜ ਨੂੰ ਵੀ ਬਹੁਤ ਜਿਹੜਾ ਵੱਡਾ ਘਾਟਾ ਪਿਆ ਹੈ, ਕਿਉਂਕਿ ਉਹ ਆਪਣੇ ਵਿਅੰਗਮਈ ਤਰੀਕਿਆਂ ਦੇ ਨਾਲ ਸਮਾਜ ਵਿੱਚ ਫੈਲ ਰਹੀਆਂ ਕੁਰੀਤੀਆਂ ਪ੍ਰਤੀ ਹਾਸੋਹੀਣੀਆਂ ਗੱਲਾਂ ਕਰਕੇ, ਮਜ਼ਾਕ ਦੇ ਵਿੱਚ, ਹਾਸੇ ਠੱਠੇ ਦੇ ਵਿੱਚ ਸਮਾਜ ਦੀਆਂ ਕੁਰੀਤੀਆਂ ਨੂੰ ਬੜਾ ਉਜਾਗਰ ਕਰਦੇ ਸੀ।
ਜੀ।
ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਐਡਾ ਵੱਡਾ ਜਿਹੜਾ ਫਨਕਾਰ ਜਾਂ ਐਡਾ ਵੱਡਾ ਕੋਈ ਜੇਰਾ ਰੱਖਣ ਵਾਲਾ ਬੰਦਾ ਮੁੜ ਕੇ ਆਏਗਾ।
ਬਹੁਤ ਸਾਰੇ ਕਾਮੇਡੀਅਨਸ ਹੋਏ ਹੈ ਪੰਜਾਬੀ ਫਿਲਮ ਜਗਤ ਦੇ ਵਿੱਚ ਵੀ, ਬਹੁਤ ਸਾਰੇ ਆਪਾਂ ਕਾਮੇਡੀਅਨਸ ਦੇਖਦੇ ਹਾਂ ਜੋ ਕਿ ਹਾਸੇ ਪਾਉਂਦੇ ਨੇ, ਹਾਸੇ ਵਾਲੇ ਕਿਰਦਾਰ ਹੁੰਦੇ ਨੇ, ਪਰ ਭੱਲਾ ਸਾਹਿਬ ਵਿੱਚ ਐਸੀ ਕਿਹੜੀ ਚੀਜ਼ ਸੀ ਜੋ ਉਹਨਾਂ ਨੂੰ ਅਲੱਗ ਬਣਾਉਂਦੀ ਹੈ ਕਿ ਹਰ ਇੱਕ ਅੱਜ ਅੱਖ ਜਿਹੜੀ ਹੈ, ਹਰ ਇੱਕ ਜਿਹੜਾ ਪੰਜਾਬੀ ਹੈ ਉਹ ਉਦਾਸ ਹੈ, ਉਹ ਦੁਖੀ ਹੈ?
ਗੱਲ ਇਹ ਸੀ ਕਿ ਬਹੁਤ ਸਾਰੇ ਪੱਤਰਕਾਰ ਜਿਹੜੇ ਨੇ ਡਬਲ ਮੀਨਿੰਗ ਗੱਲਾਂ ਕਰਕੇ ਜਾਂ ਅਸ਼ਲੀਲਤਾ ਭਰੀਆਂ ਗੱਲਾਂ ਕਰਕੇ ਹਾਸੇ ਕਰਦੇ ਨੇ। ਜਸਵਿੰਦਰ ਭੱਲਾ ਜੀ ਉਹ ਕਿਰਦਾਰ ਸਨ ਜਿਹੜੇ ਬਿਲਕੁਲ ਜੈਨੂਅਨ ਆਮ ਗੱਲਾਂ, ਸਧਾਰਨ ਗੱਲਾਂ ਜਿਹੜੀਆਂ ਪਰਿਵਾਰ 'ਚ ਬੈਠ ਕੇ ਸੁਣੀਆਂ ਅਤੇ ਦੇਖੀਆਂ ਜਾ ਸਕਦੀਆਂ ਹੁਣ, ਉਹਨਾਂ ਗੱਲਾਂ ਦੇ ਵਿੱਚੋਂ ਹਾਸਾ ਕ੍ਰੀਏਟ ਕਰਦੇ ਸੀ, ਹਿਊਮਰ ਕ੍ਰੀਏਟ ਕਰਦੇ ਸੀ।
ਐਕਟਿੰਗ ਲਾਈਨ ਨੂੰ ਤੇ ਨਾਲ ਹੀ ਨਾਲ ਉਹਨਾਂ ਨੇ ਅਕੈਡਮਿਕਸ ਨੂੰ ਬੈਲੈਂਸ ਕਰਕੇ ਚੱਲੇ। ਕੀ ਲੱਗਦਾ ਹੈ ਕਿਸ ਤਰ੍ਹਾਂ ਉਹ ਜਿਹੜਾ ਬੈਲੈਂਸ ਹੈ ਮੇਨਟੇਨ ਉਹਨਾਂ ਨੇ ਕੀਤਾ?
ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਇੱਕ ਬਹੁਤ ਵੱਡੀ ਸ਼ਖਸੀਅਤ ਸੀਗੇ। ਜਿਵੇਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੀ ਆਪਾਂ ਗੱਲ ਕਰੀਏ ਵੀ ਉੱਥੇ ਦੇ ਜਿੰਨੇ ਵੀ ਵਿਦਿਆਰਥੀ ਉਹਨਾਂ ਦੇ ਕੋਲੋਂ ਪੜ੍ਹੇ ਨੇ, ਮੈਨੂੰ ਲੱਗਦਾ ਪੰਜਾਹ ਪਰਸੈਂਟ ਤੋਂ ਵੱਧ ਜਿਹੜੇ ਨੇ ਉਹ ਕਮੇਡੀ ਦੇ ਖੇਤਰ ਦੇ ਵਿੱਚ ਵੱਡੀਆਂ ਪਲਾਂਘਾਂ ਪੱਟ ਚੁੱਕੇ ਨੇ ਅੱਜ ਦੇ ਸਮੇਂ ਦੇ ਵਿੱਚ। ਅਤੇ ਉਹਨਾਂ ਨੇ ਬੜਾ ਬੈਲੈਂਸ ਤਰੀਕੇ ਦੇ ਨਾਲ, ਬਹੁਤ ਹੀ ਡੀਸੈਂਟ ਮੈਨਰ ਦੇ ਨਾਲ, ਔਰਗੇਨਾਈਜ਼ਡ ਮੈਨਰ ਦੇ ਨਾਲ ਆਪਣੀ ਲਾਈਫ ਨੂੰ ਸਾਂਭਿਆ ਹੋਇਆ ਸੀ। ਜਿਹੜਾ ਟਾਈਮ ਕਿਸੇ ਨੂੰ ਦਿੱਤਾ ਹੋਇਆ, ਟਾਈਮ ਦੇ ਇੰਨੇ ਪਾਬੰਦ ਸੀ ਵੀ ਜੇ ਕਿਸੇ ਨੂੰ ਟਾਈਮ ਜਿਹੜਾ ਦਿੱਤਾ ਹੋਇਆ ਉਸੇ ਟਾਈਮ 'ਤੇ ਉਹ ਬਿਲਕੁਲ ਰੈਡੀ ਰਹਿੰਦੇ ਸੀ। ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਪਣੀ ਸੋਸ਼ਲ ਲਾਈਫ ਨੂੰ, ਆਪਣੀ ਸਮਾਜਿਕ ਲਾਈਫ ਨੂੰ ਅਤੇ ਆਪਣੀ ਨਾਲ ਦੀ ਨਾਲ ਜਿਹੜੀ ਪਰਿਵਾਰਕ ਲਾਈਫ ਨੂੰ ਅਤੇ ਨਾਲ ਜੋਬ ਜਿਹੜੀ ਉਹਨਾਂ ਦੀ ਨੌਕਰੀ ਸੀ, ਉਹਨਾਂ ਨੂੰ ਬੈਲੈਂਸ ਕਰਕੇ ਰੱਖਿਆ। ਇਹ ਬਹੁਤ ਜਿਹੜੀ ਕਹਿ ਲਓ ਇੱਕ ਵੱਡੇ ਕਿਰਦਾਰ ਦੀ ਨਿਸ਼ਾਨੀ ਹੈ ਕਿ ਉਹਨਾਂ ਦਾ ਦਿਲ ਕਿੱਡਾ ਵੱਡਾ ਸੀ, ਕਿੱਡਾ ਉਹਨਾਂ ਦੀ ਮੈਨੇਜਮੈਂਟ ਕਿੱਡੀ ਸਟਰੋਂਗ ਸੀ।
ਭਗਵੰਤ ਮਾਨ ਜੀ ਦੇ ਬਿਆਨ ਦੇ ਅਕੋਰਡਿੰਗ ਉਹਨਾਂ ਨੇ ਕਿਹਾ ਸੀ ਕਿ ਫਿਲਮ ਸਿਟੀ ਜਿਹੜੀ ਹੈ ਉਹ ਬਣਾਈ ਜਾਏਗੀ, ਇਹਦੇ ਤੇ ਕੀ ਕਹਿਣਾ ਚਾਹੋਗੇ? ਇਸ ਵਕਤ ਸਾਡੇ ਨਾਲ ਜੁੜੇ ਨੇ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਦੇ ਵਿੱਚ ਜਸਵਿੰਦਰ ਸਿੰਘ ਭੱਲਾ ਜੀ ਦੇ ਨਾਲ ਅਦਾਕਾਰੀ ਕੀਤੀ ਸੀ। ਸਰ, ਇਸ ਦੁੱਖ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ? ਬਹੁਤ ਭਾਰੀ ਜਿਹੜਾ ਨੁਕਸਾਨ ਹੋਇਆ ਹੈ ਫਿਲਮ ਜਗਤ ਨੂੰ।
ਫਿਲਮ ਜਗਤ ਨੂੰ ਹੀ ਨਹੀਂ, ਸਮਾਜ ਨੂੰ ਵੀ ਬਹੁਤ ਜਿਹੜਾ ਵੱਡਾ ਘਾਟਾ ਪਿਆ ਹੈ, ਕਿਉਂਕਿ ਉਹ ਆਪਣੇ ਵਿਅੰਗਮਈ ਤਰੀਕਿਆਂ ਦੇ ਨਾਲ ਸਮਾਜ ਵਿੱਚ ਫੈਲ ਰਹੀਆਂ ਕੁਰੀਤੀਆਂ ਪ੍ਰਤੀ ਹਾਸੋਹੀਣੀਆਂ ਗੱਲਾਂ ਕਰਕੇ, ਮਜ਼ਾਕ ਦੇ ਵਿੱਚ, ਹਾਸੇ ਠੱਠੇ ਦੇ ਵਿੱਚ ਸਮਾਜ ਦੀਆਂ ਕੁਰੀਤੀਆਂ ਨੂੰ ਬੜਾ ਉਜਾਗਰ ਕਰਦੇ ਸੀ।
ਜੀ।
ਭਾਵੇਂ ਚਾਹੇ ਉਹ ਪੁਲਿਸ ਦੁਆਰਾ ਲੋਕਾਂ ਦੀ ਕੀਤੀ ਜਾਂਦੀ ਲੁੱਟ ਹੋਵੇ, ਭਾਵੇਂ ਲੀਡਰਾਂ ਦੁਆਰਾ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੋਵੇ, ਭਾਵੇਂ ਦਾਜ ਪ੍ਰਥਾ ਦੀਆਂ ਗੱਲਾਂ ਹੋਣ, ਭਾਵੇਂ ਭਰੂਣ ਹੱਤਿਆ ਦੀਆਂ ਗੱਲਾਂ ਹੋਣ, ਉਹਨਾਂ ਨੇ ਕਾਮੇਡੀ ਦੇ ਤਰੀਕੇ ਦੇ ਨਾਲ ਹਾਸੋਹੀਣੀਆਂ ਗੱਲਾਂ ਕਰਕੇ ਹਾਸੇ ਠੱਠੇ ਦੇ ਵਿੱਚ ਹੀ ਇਹ ਜਿਹੜੇ ਮੈਸੇਜ ਜਿਹੜੇ ਸਮਾਜ ਨੂੰ ਦਿੱਤੇ ਹੈ ਵੀ ਇਹ ਜਿਹੜਾ ਕੁਰੀਤੀਆਂ ਨੇ ਜਿਹੜੀਆਂ, ਬੁਰਾਈਆਂ ਜਿਹੜੀਆਂ ਨੇ, ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ। ਅਤੇ ਉਹਨਾਂ ਦੇ ਬੜੇ ਡਾਇਲੋਗ ਜਿਹੜੇ ਨੇ ਉਹ ਬਹੁਤ ਮਸ਼ਹੂਰ ਹੋਏ ਨੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਐਡਾ ਵੱਡਾ ਜਿਹੜਾ ਫਨਕਾਰ ਜਾਂ ਐਡਾ ਵੱਡਾ ਕੋਈ ਜੇਰਾ ਰੱਖਣ ਵਾਲਾ ਬੰਦਾ ਮੁੜ ਕੇ ਆਏਗਾ।
ਪਰਮਾਤਮਾ ਨੇ ਜਿਵੇਂ ਕਹਿ ਲਓ ਵੀ ਚੰਗੇ ਲੋਕਾਂ ਦੀ ਉਹਨੂੰ ਵੀ ਲੋੜ ਹੋਏਗੀ ਸ਼ਾਇਦ, ਹੈ ਨਾ, ਜਿੰਨੇ ਕੁ ਸਵਾਸਾਂ ਦੀ ਪੂੰਜੀ ਪਰਮਾਤਮਾ ਨੇ ਉਹਨਾਂ ਨੂੰ ਬਖਸ਼ੀ ਸੀ, ਪੂਰੀ ਕਰਨ ਉਪਰੰਤ ਉਹ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਹਨ। ਘਾਟਾ ਜਿਹੜਾ ਪੂਰੇ ਜਿਵੇਂ ਪੰਜਾਬੀ ਬਾਲੀਵੁੱਡ ਨੂੰ ਜਿੰਨੇ ਪਿਆ, ਉਵੇਂ ਹੀ ਸਮਾਜ ਨੂੰ ਵੀ ਬੜਾ ਘਾਟਾ ਪਿਆ, ਕਿਉਂਕਿ ਕਿਸੇ ਬਿਰਲੇ ਸ਼ਿੱਦੇ ਦੇ ਵਿੱਚ ਇਹੋ ਜਿਹੀ ਜੁਰਤ ਹੁੰਦੀ ਹੈ ਕਿ ਸਿੱਧਾ ਹੀ ਸਮਾਜ ਨੂੰ ਟਾਰਗੇਟ ਕਰਕੇ, ਸਮਾਜ ਦੀਆਂ ਬੁਰਾਈਆਂ ਨੂੰ ਸਿੱਧਾ ਹੀ ਟਾਰਗੇਟ ਕਰਕੇ, ਬਿਨਾਂ ਕਿਸੇ ਦਬਾਅ ਤੋਂ, ਬਿਨਾਂ ਕਿਸੇ ਪ੍ਰੈਸ਼ਰ ਤੋਂ, ਨਾ ਸਰਕਾਰਾਂ ਤੋਂ ਡਰਨਾ, ਨਾ ਪੁਲਿਸ ਤੋਂ ਡਰਨਾ, ਸਿੱਧੀ ਗੱਲ ਆਪਣੀ ਕਹਿ ਦੇਣੀ ਹਾਸੇ ਠੱਠੇ ਦੇ ਵਿੱਚ।
ਜੀ।
ਸੋ ਇਹ ਜੁਰਤ ਜਿਹੜੀ ਹਰ ਕੋਈ ਨਹੀਂ ਕਰ ਸਕਦਾ।
ਭੱਲਾ ਸਾਹਿਬ ਬਾਰੇ ਬਹੁਤ ਮਸ਼ਹੂਰ ਸੀ ਕਿ ਉਹ ਆਪਣੀ ਜਿਹੜੀਆਂ ਡਾਇਲੋਗਸ ਨੇ, ਆਪਣੇ ਜਿਹੜੇ ਹੁੱਕਅਪ ਲਾਈਨਸ ਨੇ, ਉਹ ਖੁਦ ਲਿਖਦੇ ਨੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਲਿਖਦੇ ਸੀ ਜੀ, ਖੁਦ ਲਿਖਦੇ ਸੀ। ਜਦੋਂ ਮਿਸਟਰ ਐਂਡ ਮਿਸਿਸ ਚਾਰ ਸੌ ਵਿੱਚ ਪਹਿਲੀ ਵਾਰ ਮੈਨੂੰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਇਹ ਰੂਪਾਲੀ ਗੁਪਤਾ ਜੀ ਉਹਨਾਂ ਨੇ ਡਾਇਰੈਕਟ ਕੀਤੀ ਸੀਗੀ, ਪ੍ਰੋਡਿਊਸ ਕੀਤੀ ਸੀ ਇਹ ਫਿਲਮ। ਸਤੀਸ਼ ਚੌਧਰੀ ਭਾਜੀ ਉਹਨਾਂ ਨੇ ਮੇਰਾ ਛੋਟਾ ਜਿਹਾ ਕਿਰਦਾਰ ਉਹਦੇ 'ਚ ਰੱਖ ਤਿਆ ਅਤੇ ਮੇਰੇ ਡਾਇਲੋਗ ਜਿਹੜੇ ਕਾਫੀ ਲੰਬੇ ਸੀਗੇ, ਲੈਂਥੀ ਸੀਗੇ ਡਾਇਲੋਗ, ਅਤੇ ਮੈਨੂੰ ਬੋਲਣ 'ਚ ਥੋੜ੍ਹੀ ਦਿੱਕਤ ਆ ਰਹੀ ਸੀ। ਵੈਨਿਟੀ ਦੇ ਵਿੱਚ ਮੈਨੂੰ ਬੁਲਾਇਆ ਉਹਨਾਂ ਨੇ ਅਤੇ ਆਪਣੇ ਬੱਚਿਆਂ ਵਾਂਗੂ, ਆਪਣੇ ਪੁੱਤਾਂ ਵਾਂਗੂ ਜਿਵੇਂ ਗੱਲ ਕਰਦੇ ਹੁੰਦੇ, ਕਹਿੰਦੇ ਆਹ ਗੱਲਾਂ ਕੱਟ ਕੇ ਇਹਨੂੰ ਸਿੱਧੀ ਲ- ਸਿੱਧੀ ਲਾਈਨ ਬਣਾ ਲਾ ਇਹਨੂੰ। ਅਤੇ ਆਪੇ ਉਹਨਾਂ ਨੇ ਲਿਖ ਕੇ, ਪੈਨਸਲ ਸੀਗੀ ਉਹਨਾਂ ਦੇ ਕੋਲ, ਪੈਨਸਲ ਦੇ ਨਾਲ ਇੱਦਾਂ ਖਾਲੀ ਕਾਗਜ਼ ਦੇ ਉੱਪਰ ਲਿਖ ਕੇ ਮੈਨੂੰ ਕਹਿ ਤਾ, ਕਹਿੰਦੇ ਇੱਦਾਂ ਨਹੀਂ, ਇੱਦਾਂ ਬਣਾ ਕੇ ਬੋਲਦੇ। ਅਤੇ ਉਹ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਕਿਤੇ ਨਾ ਕਿਤੇ ਸਾਡੇ ਵਰਗੇ ਜਿਹੜੇ ਨਵੇਂ ਬੰਦੇ, ਨਵੇਂ ਮੁੰਡੇ ਆਉਂਦੇ ਨੇ ਇਸ ਲਾਈਨ ਦੇ ਵਿੱਚ, ਉਹਨਾਂ ਦੇ ਲਈ ਇਹ ਬਹੁਤ ਵੱਡਾ ਘਾਟਾ ਕਿ ਉਹ ਇੱਕ ਇਹੋ ਜਿਹਾ ਫਨਕਾਰ ਸੀ ਜਿਹੜਾ ਮੌਕੇ 'ਤੇ ਹੀ ਕ੍ਰੀਏਟੀਵਿਟੀ ਕਰ ਸਕਦਾ ਸੀ, ਮੌਕੇ 'ਤੇ ਹੀ ਤੁਹਾਡੇ ਲਈ ਗੱਲ ਲਿਖ ਸਕਦੇ ਸੀ, ਉਹਨਾਂ ਨੂੰ ਗੱਲ ਬੜੀ ਜਲਦੀ ਔੜਦੀ ਸੀ। ਇੱਕ ਵਾਰੀ ਕੀ ਹੋਇਆ ਕਿ ਅਸੀਂ ਜਦੋਂ ਫਿਲਮ ਦੇ ਸੈੱਟ 'ਤੇ ਅਸੀਂ, ਉਹਨਾਂ ਦੇ ਦਿਮਾਗ 'ਚ ਕੋਈ ਮਜ਼ਾਕ ਕਰਨ ਦਾ ਮੂਡ ਉਪਜ ਗਿਆ, ਉਹਨਾਂ ਨੇ ਗੱਡੀ ਸਟਾਰਟ ਕਰ ਲਈ। ਸਾਡਾ ਜਿਹੜਾ ਪਿੰਡ ਆ ਥੋੜ੍ਹਾ ਪਛੜਿਆ ਜਿਹਾ ਹੋਇਆ, ਉੱਧਰ ਕੋਈ ਆਟੋ ਦੀ ਜਾਂ ਬੱਸ ਦੀ ਸਰਵਿਸ ਨਹੀਂ ਹੈਗੀ, ਪਿੰਡ ਵਾਲੇ ਪਾਸੇ ਅਸੀਂ ਸ਼ੂਟ ਕਰ ਰਹੇ ਸੀ ਅਤੇ ਉਹਨਾਂ ਨੇ ਗੱਡੀ ਭਜਾ ਲਈ। ਪਿੱਛੇ ਆਪਣਾ ਬੀਨੂ ਢਿੱਲੋਂ ਭਾਜੀ ਪੈਦਲ ਪੈਦਲ ਤੁਰੇ ਆਉਣ ਕਾਫੀ ਦੂਰ ਤੱਕ। ਉਹਨਾਂ ਨੇ ਕਾਫੀ ਦੂਰ ਤੱਕ ਉਹਨਾਂ ਨੇ ਗੱਡੀ 'ਚ ਨਹੀਂ ਚੜ੍ਹਾਇਆ, ਗੱਡੀ ਦੀ ਰੇਸ ਦਿੰਦੇ ਰਹੇ, ਉਹ ਫੇਰ ਭੱਜਿਆ ਕਰਨ। ਉਹਨਾਂ ਨੂੰ ਪਤਾ ਸੀ ਵੀ ਇੱਧਰ ਕੋਈ ਟਰਾਂਸਪੋਰਟ ਦਾ ਸਾਧਨ ਹੈ ਨਹੀਂ, ਅਤੇ ਜਿਵੇਂ ਮਜ਼ਾਕ ਦੇ ਵਿੱਚ ਬਰਾਬਰ ਦੇ ਜਿਹੜੇ ਕਰੈਕਟਰ ਸੀ ਜਾਂ ਆਪਣੇ ਤੋਂ ਛੋਟੇ ਸੀ, ਸਾਰਿਆਂ ਨੂੰ ਜਿਵੇਂ ਇੱਕ ਸਮਾਨ ਸਮਝਦੇ ਸੀ। ਸੋ ਇਹੋ ਜਿਹੀਆਂ ਜਿਹੜੀਆਂ ਮਿੱਠੀਆਂ ਯਾਦਾਂ ਉਹ ਦੇ ਕੇ ਗਏ ਨੇ, ਅਮਿੱਟ ਯਾਦਾਂ ਜਿਹੜੀਆਂ ਦੇ ਕੇ ਗਏ ਨੇ, ਸਦਾ ਹੀ ਉਹ ਇਸ ਇੰਡਸਟਰੀ ਦੇ ਵਿੱਚ ਜਿਵੇਂ ਕਹਿ ਦੇ ਉਹਨਾਂ ਨੂੰ ਯਾਦ ਕੀਤਾ ਜਾਵੇਗਾ।
ਜੀ।
ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਵੇਂ ਲੋਕ ਪਹੁੰਚੇ ਨੇ, ਉਵੇਂ ਅਸੀਂ ਵੀ ਆਪਣੇ ਉਹਨਾਂ ਨੂੰ ਯਾਦ ਕਰਨ ਦੇ ਲਈ ਪਹੁੰਚੇ ਹਾਂ, ਕਿਉਂਕਿ ਦੁੱਖ ਹੁੰਦਾ ਜਦੋਂ ਇਹੋ ਜਿਹੀਆਂ ਖਬਰਾਂ ਮਿਲਦੀਆਂ ਨੇ, ਕੋਈ ਐਡਾ ਵੱਡਾ ਫਨਕਾਰ ਦੁਨੀਆ ਦੇ ਵਿੱਚੋਂ ਚਲਾ ਜਾਵੇ, ਇਹ ਬਹੁਤ ਵੱਡੀ ਜਿਹੜੀ ਘਾਟੇ ਵਾਲੀ ਗੱਲ ਹੈ।
ਕਹਿੰਦੇ ਇੱਕ ਫਨਕਾਰ ਜਿਹੜਾ ਹੁੰਦਾ ਹੈ ਉਹ ਜਾਂਦਾ ਨਹੀਂ ਹੈ, ਉਹਦੀ ਜਿਹੜੀ ਕਲਾ ਹੈ ਸਾਰੀ ਜ਼ਿੰਦਗੀ ਦੁਨੀਆ ਵਿੱਚ ਰਹਿੰਦੀ ਹੈ, ਲੋਕਾਂ ਦੇ ਦਿਲ ਵਿੱਚ ਰਹਿੰਦੀ ਹੈ। ਅੱਜ ਅੰਤਿਮ ਸੰਸਕਾਰ ਵੇਲੇ ਬਿੰਨੂ ਢਿੱਲੋਂ ਜੀ ਵੀ ਆਏ, ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਦੇ ਵਿੱਚ ਉਹਨਾਂ ਦਾ ਵੀ ਬੜਾ ਵਧੀਆ ਜਿਹੜਾ ਕਿਰਦਾਰ ਸੀ ਉਹ ਦੇਖਣ ਨੂੰ ਮਿਲਿਆ। ਬਹੁਤ ਸਾਰੀਆਂ ਫਿਲਮਾਂ ਉਹਨਾਂ ਨੇ ਕੀਤੀਆਂ, ਨਾਲ ਗਿੱਪੀ ਗਰੇਵਾਲ ਸਨ, ਹੋਰ ਬਹੁਤ ਸਾਰੇ ਜਿਹੜੇ ਨੇ ਇੱਥੇ ਐਕਟਰਸ ਜਿਹੜੇ ਸੀ ਪਹੁੰਚੇ ਸੀ ਤੇ ਸਾਰਿਆਂ ਦੀਆਂ ਅੱਖਾਂ ਨਮ ਸਨ। ਕੀ ਲੱਗਦਾ ਹੈ ਜਿਹੜੀ ਕਮੀ ਹੈ, ਜਿਹੜੀ ਉਹਨਾਂ ਦੀ ਜਿਹੜੀ ਡਾਇਲੋਗ ਡਿਲੀਵਰੀ ਸੀ ਜਾਂ ਜਿਹੜੇ ਉਹਨਾਂ ਦੇ ਕਿਰਦਾਰ ਸੀ, ਕਦੀ ਇਹ ਕਮੀ ਪੂਰੀ ਕਰ ਸਕਦਾ ਹੈ ਪੰਜਾਬੀ ਜਗਤ?
ਅਸੀਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਪਰਮਾਤਮਾ ਅੱਗੇ ਕਿ ਕੋਈ ਇਹੋ ਜਿਹੀ ਰੂਹ ਫਿਰ ਦੁਬਾਰੇ ਤੋਂ ਆਵੇ, ਉਹੇ ਤਰ੍ਹਾਂ ਦੇ ਹਾਸੇ ਜਿਹੜੇ ਉੱਦਾਂ ਦੀ ਹਾਸਿਆਂ ਦੀ ਫੁਲਵਾੜੀ ਲੈ ਕੇ ਕੋਈ ਆਵੇ। ਬਾਕੀ ਉਹਨਾਂ ਦੀ ਥਾਂ 'ਤੇ ਕੋਈ ਨਹੀਂ ਲੈ ਸਕਦਾ। ਜੋ ਉਹ ਸੀ, ਜਸਵਿੰਦਰ ਭੱਲਾ ਜੀ ਸੀ, ਉਹ ਜਸਵਿੰਦਰ ਭੱਲਾ ਜੀ ਹੀ ਰਹਿਣਗੇ। ਅਤੇ ਜਿਵੇਂ ਤੁਸੀਂ ਕਿਹਾ ਹੀ ਹੈ ਕਿ ਉਹ ਸਰੀਰ ਕਰਕੇ ਬੇਸ਼ੱਕ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀਆਂ ਜਿਹੜੀਆਂ ਗੱਲਾਂ, ਉਹਨਾਂ ਦੇ ਜਿਹੜੇ ਚੁਟਕਲੇ, ਉਹਨਾਂ ਦੇ ਪਾਏ ਹੋਏ ਹਾਸੇ, ਜੱਟ ਦੇ ਬਾਣੀਏ ਦੀ ਯਾਰੀ ਅਤੇ ਲੜਾਈ, ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਦੀਆਂ, ਉਹ ਸਾਰੀ ਜ਼ਿੰਦਗੀ ਯਾਦ ਰਹਿਣਗੀਆਂ ਅਤੇ ਉਹ ਡਾਇਲੋਗਾਂ ਦੇ ਰੂਪ 'ਚ, ਗੱਲਾਂ ਦੇ ਰੂਪ 'ਚ ਹਮੇਸ਼ਾ ਪੂਰੀ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਵੇਗਾ।
ਜੀ, ਆਖਿਰ ਵਿੱਚ ਮੈਂ ਪੁੱਛਣਾ ਚਾਹੂੰਗੀ ਤੁਹਾਡੇ ਤੋਂ, ਬਹੁਤ ਸਾਰੇ ਕਾਮੇਡੀਅਨਸ ਹੋਏ ਹੈ ਪੰਜਾਬੀ ਫਿਲਮ ਜਗਤ ਦੇ ਵਿੱਚ ਵੀ, ਬਹੁਤ ਸਾਰੇ ਆਪਾਂ ਕਾਮੇਡੀਅਨਸ ਦੇਖਦੇ ਹਾਂ ਜੋ ਕਿ ਹਾਸੇ ਪਾਉਂਦੇ ਨੇ, ਹਾਸੇ ਵਾਲੇ ਕਿਰਦਾਰ ਹੁੰਦੇ ਨੇ, ਪਰ ਭੱਲਾ ਸਾਹਿਬ ਵਿੱਚ ਐਸੀ ਕਿਹੜੀ ਚੀਜ਼ ਸੀ ਜੋ ਉਹਨਾਂ ਨੂੰ ਅਲੱਗ ਬਣਾਉਂਦੀ ਹੈ ਕਿ ਹਰ ਇੱਕ ਅੱਜ ਅੱਖ ਜਿਹੜੀ ਹੈ, ਹਰ ਇੱਕ ਜਿਹੜਾ ਪੰਜਾਬੀ ਹੈ, ਉਹ ਉਦਾਸ ਹੈ, ਉਹ ਦੁਖੀ ਹੈ?
ਗੱਲ ਇਹ ਸੀ ਕਿ ਬਹੁਤ ਸਾਰੇ ਪੱਤਰਕਾਰ ਜਿਹੜੇ ਨੂੰ ਡਬਲ ਮੀਨਿੰਗ ਗੱਲਾਂ ਕਰਕੇ ਜਾਂ ਅਸ਼ਲੀਲਤਾ ਭਰੀਆਂ ਗੱਲਾਂ ਕਰਕੇ ਹਾਸੇ ਕਰਦੇ ਨੇ। ਜਸਵਿੰਦਰ ਭੱਲਾ ਜੀ ਉਹ ਕਿਰਦਾਰ ਸਨ ਜਿਹੜੇ ਬਿਲਕੁਲ ਜੈਨੂਅਨ ਆਮ ਗੱਲਾਂ, ਸਧਾਰਨ ਗੱਲਾਂ ਜਿਹੜੀਆਂ ਪਰਿਵਾਰ 'ਚ ਬੈਠ ਕੇ ਸੁਣੀਆਂ ਅਤੇ ਦੇਖੀਆਂ ਜਾ ਸਕਦੀਆਂ ਹੁਣ, ਉਹਨਾਂ ਗੱਲਾਂ ਦੇ ਵਿੱਚੋਂ ਹਾਸਾ ਕ੍ਰੀਏਟ ਕਰਦੇ ਸੀ, ਹਿਊਮਰ ਕ੍ਰੀਏਟ ਕਰਦੇ ਸੀ। ਸੋ ਇਸ ਕਰਕੇ ਉਹਨਾਂ ਦੀਆਂ ਜਿਹੜੀਆਂ ਬਾਕੀਆਂ ਨਾਲ ਜੇ ਆਪਾਂ ਕੰਪੇਅਰ ਕਰਕੇ ਦੇਖੀਏ, ਉਹਨਾਂ ਦੇ ਡਾਇਲੋਗ, ਉਹਨਾਂ ਦੀਆਂ ਗੱਲਾਂ, ਉਹਨਾਂ ਦੀ ਸ਼ਬਦਾਵਲੀ ਜਿਹੜੀ ਸੀ ਬੜੀ ਸੱਭਿਅਕ ਹੁੰਦੀ ਸੀ, ਜਿਹਨੂੰ ਤੁਸੀਂ ਪਰਿਵਾਰ 'ਚ ਬੈਠ ਕੇ ਇਹ ਨਹੀਂ ਹੋ ਸਕਦਾ ਸੀ ਜੇ ਮਾਂ ਧੀ ਅਤੇ ਪਿਓ ਧੀ ਇਕੱਠੇ ਬੈਠੇ ਆ ਅਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਰਮਿੰਦਗੀ ਮਹਿਸੂਸ ਹੁੰਦੀ ਹੋਵੇ। ਉਹਨਾਂ ਦੀ ਇਹੋ ਜਿਹੀ ਡਾਇਲੋਗ ਡਿਲੀਵਰੀ ਹੁੰਦੀ ਸੀ, ਇਹੋ ਜਿਹੇ ਉਹਨਾਂ ਦੇ ਡਾਇਲੋਗ, ਇਹੋ ਜਿਹੇ ਕੰਟੈਂਟ ਹੁੰਦੇ ਸੀ ਕਿ ਮੌਕੇ 'ਤੇ ਹੀ ਭਾਵੇਂ ਲਿਖ ਦੇਣਾ, ਪਰ ਫਿਰ ਵੀ ਸੱਭਿਅਕ ਸ਼ਬਦਾਵਲੀ ਵਰਤ ਕੇ ਉਹਨਾਂ ਨੇ ਇੱਕ ਸਾਫ਼ ਸੁਥਰੀ ਕਮੇਡੀ ਦਾ ਜਿਹੜਾ ਇੱਕ ਯੁੱਗ ਸੀ, ਇੱਕ ਜਿਹੜਾ ਦੌਰ ਸੀ, ਉਹ ਲਿਆਂਦਾ ਸੀ। ਅਤੇ ਉਹ ਜਿਹੜਾ ਦੌਰ ਹੈ ਉਹ ਕਦੇ ਮੁੱਕ ਨਹੀਂ ਸਕਦਾ, ਖਤਮ ਨਹੀਂ ਹੋ ਸਕਦਾ। ਸਾਡੇ ਵਰਗੇ ਜਿਹੜੇ ਨਵੇਂ ਬੱਚੇ ਵੀ ਆਏ ਸੀ, ਸਾਨੂੰ ਵੀ ਉਹਨਾਂ ਨੇ ਬਾਂਹ ਤੋਂ ਫੜ ਕੇ ਇੰਡਸਟਰੀ ਦੇ ਵਿੱਚ ਤੋਰਿਆ। ਅਤੇ ਅੱਜ ਬੇਸ਼ੱਕ ਮੈਂ ਚਾਰ ਫਿਲਮਾਂ ਕੀਤੀਆਂ ਨੇ, ਗਿੱਪੀ ਗਰੇਵਾਲ ਬਾਈ ਦਾ ਵੀ ਇਹਦੇ 'ਤੇ ਬੜਾ ਜਿਹੜਾ ਰੋਲ ਰਿਹਾ ਵੀ ਉਹਨੇ ਵੀ ਮੈਨੂੰ ਆਪਣੀ ਫਿਲਮ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ, ਅਤੇ ਰੂਪਾਲੀ ਗੁਪਤਾ ਦਾ ਵੀ ਧੰਨਵਾਦ ਹੈ। ਅਤੇ ਨਾਲ ਬੀਨੂ ਢਿੱਲੋਂ ਬਾਈ ਜਿਹੜਾ ਉਹ ਸੈੱਟ 'ਤੇ ਹਾਸੇ ਵੀ ਪਾਉਂਦਾ ਰਿਹਾ ਅਤੇ ਉਹ ਵੱਡੇ ਆਪਣੇ ਪਿਓ ਵਾਂਗੂ ਉਹਨਾਂ ਨੂੰ ਮੰਨਦਾ ਸੀ, ਗੋਡਿਆਂ ਹੱਥ ਲਾ ਕੇ ਸਾਰੇ ਮਿਲਦੇ ਸੀ ਉਹਨਾਂ ਨੂੰ।
ਮੈਨੂੰ ਲੱਗਦਾ ਜਿੰਨੇ ਦੇਖਣ ਵਾਲੇ ਨੇ, ਜਿੰਨੇ ਦਰਸ਼ਕ ਨੇ, ਉਹਨਾਂ ਨੂੰ ਲੱਗਦਾ ਵੀ ਇੱਦਾਂ ਹੀ ਹੈ, ਕਿਉਂਕਿ ਜਦੋਂ ਸਕਰੀਨ 'ਤੇ ਅਸੀਂ ਦੇਖਦੇ ਸੀਗੇ ਭੱਲਾ ਸਾਹਿਬ ਨੂੰ ਗਿੱਪੀ ਗਰੇਵਾਲ ਸਾਹਿਬ ਦੇ ਨਾਲ ਜਾਂ ਬਿੰਨੂ ਢਿੱਲੋਂ ਨਾਲ, ਉਹ ਇੱਦਾਂ ਲੱਗਦਾ ਸੀ ਕਿ ਪਿਓ ਪੁੱਤ ਹੀ ਨੇ, ਜਿੱਦਾਂ ਅਸੀਂ ਕੈਰੀ ਔਨ ਜੱਟਾ ਦੇ ਵਿੱਚ ਦੇਖਿਆ ਵਾ। ਤੇ ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ, ਉਹਨਾਂ ਦਾ ਕਿਰਦਾਰ ਇਹੋ ਜਿਹਾ ਸੀਗਾ ਅਤੇ ਉਹ ਜਿਵੇਂ ਹਾਸਿਆਂ ਵਾਲੀ ਜਿਹੜੀ ਉਹਨਾਂ ਦੀ ਪਟਾਰਾ ਸੀ ਨਾ, ਉਹ ਕਦੇ ਬੰਦ ਹੀ ਨਹੀਂ ਹੁੰਦਾ ਸੀ। ਜਦੋਂ ਵੀ ਕਦੇ ਲੋੜ ਪਈ, ਖਾਣ ਵੇਲੇ ਬਹਿ ਜਾਈਏ, ਗੱਲਬਾਤ ਕਰਨ ਲਈ, ਕੁਝ ਪੁੱਛਣ ਲਈ ਬਹਿ ਜਾਈਏ, ਅਤੇ ਉਹਨਾਂ ਦਾ ਹਾਸਾ ਠੱਠਾ ਜਿਹੜਾ ਮੁੱਕਦਾ ਨਹੀਂ ਸੀ। ਕਿਸੇ ਨਾ ਕਿਸੇ ਗੱਲ 'ਚ ਉਹਨਾਂ ਨੇ ਹਿਊਮਰ ਕ੍ਰੀਏਟ ਕਰ ਹੀ ਦੇਣਾ, ਉਹਨਾਂ ਨੂੰ ਮਿੰਟ 'ਚ ਕੋਈ ਨਾ ਕੋਈ ਗੱਲ ਓੜ ਜਾਂਦੀ ਸੀ। ਅਤੇ ਵੋਕੈਬਲਰੀ ਜਿਹੜੀ ਬੜੀ ਸਟਰੋਂਗ ਸੀ ਉਹਨਾਂ ਦੀ, ਬਹੁਤ ਸਟਰੋਂਗ ਵੋਕੈਬਲਰੀ ਸੀ, ਅਤੇ ਉਹਦੇ ਤਹਿਤ ਉਹਨਾਂ ਨੇ ਅੱਜ ਜਿਹੜੀ ਐਡੀ ਵੱਡੀ ਪਹਿਚਾਣ ਜਿਹੜੀ ਬਣਾਈ ਸੀ ਇੰਡਸਟਰੀ ਦੇ ਵਿੱਚ, ਉਹ ਉਹਨਾਂ ਦੀ ਆਪਣੀ ਮਿਹਨਤ ਹੈ।
ਅੱਛਾ ਸਰ, ਜਦੋਂ ਛਨਕਾਟਾ ਪ੍ਰੋਗਰਾਮ ਆਉਂਦਾ ਸੀ ਉਹਨਾਂ ਦਾ, ਲੋਕਾਂ ਨੇ ਤਾਂ ਬਹੁਤ ਪਸੰਦ ਕੀਤਾ, ਤੇ ਜਿਹੜਾ ਉਹਨਾਂ ਦਾ ਵਿਅੰਗ ਸੀਗਾ ਉਹਦੇ ਵਿੱਚ, ਜਿਹੜਾ ਉਹ ਸਮਾਜ ਦੀਆਂ ਜਿਹੜੀਆਂ ਉਸ ਟਾਈਮ ਦੀਆਂ ਸਮੱਸਿਆਵਾਂ ਸੀ ਉਹ ਰੱਖਦੇ ਸੀਗੇ ਹਾਸੇ ਦੇ ਰੂਪ ਵਿੱਚ। ਤਦ ਦੋ ਹਜ਼ਾਰ ਚਾਰ ਦੇ ਵਿੱਚ ਇੱਕ ਸੀਨ ਹੋਇਆ ਸੀਗਾ, ਇੱਕ ਕੇਸ ਹੋਇਆ ਸੀ ਕਿ ਜਿਹੜੀ ਕੈਪਟਨ ਸਰਕਾਰ ਸੀਗੀ, ਉਹ ਕੁਛ ਉਸ ਟਾਈਮ ਪੰਗਾ ਹੋਇਆ ਸੀ, ਕੁਛ ਇਸ਼ੂ ਹੋਇਆ ਸੀ, ਉਹਦੇ ਬਾਰੇ ਜ਼ਰਾ ਦੱਸੋ।
ਅਸਲ ਦੇ ਵਿੱਚ ਹੁੰਦਾ ਕੀ ਹੈ ਕਿ ਜਦੋਂ ਵੀ ਕੋਈ ਫਨਕਾਰ ਆਪਣੇ ਤਰੀਕੇ ਦੇ ਨਾਲ ਸਰਕਾਰ ਦੀਆਂ ਕਮੀਆਂ ਉਜਾਗਰ ਕਰਨ ਦੀ ਕੋਸ਼ਿਸ਼ ਕਰਦਾ, ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਪੋਲੀਟੀਕਲ ਅਤੇ ਜਿਵੇਂ ਜਿੰਨਾ ਵੀ ਉਹਨਾਂ ਦਾ ਤਾਣਾ ਬਾਣਾ ਹੁੰਦਾ, ਉਹ ਵਰਤ ਕੇ ਕਿਸੇ ਫਨਕਾਰ ਨੂੰ ਦਬਾਉਣ ਦੀ, ਡਰਾਉਣ ਦੀ ਕੋਸ਼ਿਸ਼ ਕਰਦਾ। ਜਿਵੇਂ ਭਗਵੰਤ ਮਾਨ ਜੀ ਦੇ ਉੱਪਰ ਵੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਸੀ, ਭੱਲਾ ਸਾਹਿਬ ਦੇ ਉੱਪਰ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ। ਅਤੇ ਇਹ ਹੁੰਦਾ ਕੀ ਹੈ ਕਿ ਭਾਵੇਂ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕਿਸੇ ਗਾਣੇ ਦੇ ਰੂਪ 'ਚ ਸਮਾਜ ਦੀਆਂ ਬੁਰਾਈਆਂ ਨੂੰ ਚੱਕਣ ਦੀ ਕੋਸ਼ਿਸ਼ ਕਰ ਲਓ, ਭਾਵੇਂ ਭੱਲਾ ਸਾਹਿਬ ਉਸ ਵੇਲੇ ਵਿਅੰਗਮਈ ਤਰੀਕੇ ਦੇ ਨਾਲ ਗੱਲਾਂ ਚੱਕ ਰਹੇ ਸੀ ਅਤੇ ਕੈਪਟਨ ਸਰਕਾਰ ਨੇ ਉਸ ਵੇਲੇ ਜਿਵੇਂ ਕਹਿ ਲਓ ਵੀ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ ਦਬਾਉਣ ਦੀ, ਪਰ ਉਹ ਬਿਲਕੁਲ ਨਹੀਂ ਦਬੇ। ਉਹਨਾਂ ਨੇ ਫਿਰ ਵੀ ਉਸੇ ਤਰੀਕੇ ਦੇ ਨਾਲ ਆਪਣੀ ਜਿਹੜੀ ਗੱਲਬਾਤ ਹੈ ਜਾਰੀ ਰੱਖੀ ਅਤੇ ਅੱਜ ਵੀ ਅੱਜ ਤੱਕ ਉਹਨਾਂ ਨੇ ਆਪਣੀ ਜਿਹੜੀ ਗੱਲਬਾਤ ਸੀ ਉਹ ਬੇਬਾਕੀ ਦੇ ਨਾਲ ਕੀਤੀ ਹੈ। ਸੇ ਉਹਨਾਂ ਦੀ ਉਹ ਬੇਬਾਕੀ ਜਿਹੜੀ ਆ ਰਹਿੰਦੀ ਦੁਨੀਆ ਤੱਕ ਲੋਕਾਂ ਦੇ ਦਿਲਾਂ 'ਚ ਇੱਦਾਂ ਹੀ ਰਹੇਗੀ, ਅਮਰ ਰਹੇਗੀ।
ਇੱਕ ਇੱਥੇ ਇਹ ਵੀ ਕਹਿੰਦੇ ਆ ਕਿ ਉਹ ਜਿਹੜੀ ਕੈਪਟਨ ਸਾਹਿਬ ਤੇ ਭੱਲਾ ਸਾਹਿਬ ਦੇ ਵਿੱਚ ਜਿਹੜਾ ਇਸ਼ੂ ਹੋਇਆ ਸੀਗਾ, ਉਹ ਇੱਕ ਗਲਤਫਹਿਮੀ ਸੀਗੀ, ਜਿਹਦੀ ਬਾਅਦ ਵਿੱਚ ਉਹਨਾਂ ਤੋਂ ਮਾਫੀ ਵੀ ਮੰਗੀ ਗਈ ਸੀ, ਭੱਲਾ ਸਾਹਿਬ ਤੋਂ ਮਾਫੀ ਮੰਗੀ ਸੀਗੀ ਕੈ- ਕਾਂਗਰਸ ਸਰਕਾਰ ਨੇ ਉਸ ਵਕਤ। ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸਲ ਦੇ ਵਿੱਚ ਹੁੰਦਾ ਤਾਂ ਸ਼ੁਰੂ ਤੋਂ ਹੀ ਇਹੀ ਹੈ ਵੀ ਸਰਕਾਰਾਂ ਪਹਿਲਾਂ ਕੋਸ਼ਿਸ਼ ਕਰਦੀਆਂ ਨੇ ਆਪਣਾ ਤਾਣਾ ਬਾਣਾ ਲਾ ਕੇ ਬੰਦੇ ਦਾ ਕਿਰਦਾਰ ਖਤਮ ਕਰਨ ਦੀ, ਬੰਦੇ ਨੂੰ ਬਦਨਾਮ ਕਰਨ ਦੀ, ਅਤੇ ਜਦੋਂ ਪਬਲਿਕ ਸਪੋਰਟ, ਲੋਕਾਂ ਦੀ ਸਪੋਰਟ ਮਿਲੇ ਅਤੇ ਜਦੋਂ ਲੋਕ ਇੱਕ ਚੰਗੇ ਕਰੈਕਟਰ ਨੂੰ ਪਸੰਦ ਕਰਦੇ ਹੋਣ ਅਤੇ ਲੋਕ ਉਹਨੂੰ ਸਪੋਰਟ ਕਰਦੇ ਹੋਣ, ਅਤੇ ਫਿਰ ਸਰਕਾਰਾਂ ਭਾਵੇਂ ਜਿਹੜੀਆਂ ਮਰਜ਼ੀ ਹੋਣ, ਕਿਉਂਕਿ ਜਿਹੜਾ ਪੋਲੀਟੀਕਲ ਸਿਸਟਮ ਹੈ ਆਪਣਾ ਡੈਮੋਕ੍ਰੈਟਿਕ ਸਿਸਟਮ ਹੈ, for the people by the people ਹੈ ਨਾ, ਲੋਕਤੰਤਰ ਲੋਕਾਂ ਦਾ, ਲੋਕਾਂ ਦੁਆਰਾ ਅਤੇ ਲੋਕਾਂ ਲਈ ਸ਼ਾਸਨ ਹੈ। ਅਤੇ ਜਦੋਂ ਲੋਕ ਫਿਰ ਇਕਜੁੱਟ ਹੋ ਕੇ ਆਪਣੇ ਫਨਕਾਰ ਦੇ ਹੱਕ ਦੇ ਵਿੱਚ ਖੜ੍ਹ ਜਾਂਦੇ ਨੇ, ਫਿਰ ਸਰਕਾਰਾਂ ਨੂੰ ਝੁਕਣਾ ਪੈਂਦਾ। ਅਤੇ ਇਸੇ ਤਰ੍ਹਾਂ ਉਦੋਂ ਹੋਇਆ ਸੀ ਕਿ ਜਦੋਂ ਲੋਕਾਂ ਦੀ ਬਹੁਗਿਣਤੀ ਜਿਹੜੀ ਸੀ ਉਹ ਭੱਲਾ ਸਾਹਿਬ ਦੇ ਹੱਕ ਦੇ ਵਿੱਚ ਆ ਗਈ ਅਤੇ ਸਰਕਾਰ ਨੂੰ ਫਿਰ ਉਹ ਗਲਤਫਹਿਮੀ ਕਹਿ ਕੇ ਆਪਣੀ ਜਿਹੜੀ ਗਲਤੀ ਮੰਨਣੀ ਪਈ। ਅਤੇ ਅੱਗੇ ਵੀ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਜੇ ਕੋਈ ਫਨਕਾਰ ਕਿਸੇ ਵੀ ਸਮਾਜਿਕ ਬੁਰਾਈ ਦੇ ਕੁਰੀਤੀ ਦੇ ਖਿਲਾਫ ਬੋਲਦਾ ਹੈ ਤੇ ਉਹਨੂੰ ਇਸ ਤਰੀਕੇ ਦੇ ਨਾਲ ਸਰਕਾਰੀ ਤੰਤਰ ਦੀ ਦੁਰਵਰਤੋਂ ਕਰਕੇ ਡਰਾਉਣ ਧਮਕਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਉਹ ਇੱਕ ਸਮਾਜ ਨੂੰ ਸੇਧ ਦੇਣ ਦੀ, ਫਨਕਾਰ ਜਿਹੜਾ ਸਮਾਜ ਨੂੰ ਸੇਧ ਦੇਣ ਦੀ ਕੋਈ ਕੋਸ਼ਿਸ਼ ਕਰ ਰਿਹਾ ਹੁੰਦਾ, ਇੱਕ ਸਹੀ ਦਿਸ਼ਾ ਵੱਲ ਲੋਕਾਂ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਜੇ ਅਸੀਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਭਗਵੰਤ ਮਾਨ ਜੀ ਦੀ, ਉਹਨਾਂ ਨੇ ਭੱਲਾ ਸਾਹਿਬ ਦੇ ਨਾਲ ਬਹੁਤ ਸਾਰੇ ਜਿਹੜੇ ਹੈ ਪ੍ਰੋਗਰਾਮ ਕੀਤੇ ਆ ਤੇ ਕਾਫੀ ਗਹਿਰਾ ਉਹਨਾਂ ਦੋਨਾਂ ਦਾ ਸੰਬੰਧ ਰਿਹਾ ਹੈ। ਸਟੇਜ ਇਕੱਠੇ ਕਰਦੇ ਸੀ, ਥੀਏਟਰ ਇਕੱਠੇ ਕਰਦੇ ਸੀ, ਬਹੁਤ ਸਾਰੇ ਮਤਲਬ ਉਹਨਾਂ ਨੇ ਪ੍ਰੋਗਰਾਮ ਕੀਤੇ ਤੇ ਲੋਕਾਂ ਨੂੰ ਪਸੰਦ ਆਏ। ਤੇ ਭਗਵੰਤ ਮਾਨ ਜੀ ਦੇ ਬਿਆਨ ਦੇ ਅਕੋਰਡਿੰਗ ਉਹਨਾਂ ਨੇ ਕਿਹਾ ਸੀ ਕਿ ਫਿਲਮ ਸਿਟੀ ਜਿਹੜੀ ਹੈ ਉਹ ਬਣਾਈ ਜਾਏਗੀ, ਇਹਦੇ ਤੇ ਕੀ ਕਹਿਣਾ ਚਾਹੋਗੇ?
ਮੈਂ ਭਗਵੰਤ ਮਾਨ ਸਾਹਿਬ ਨੂੰ ਇਹੀ ਕਹਿਣਾ ਚਾਹੂੰਗਾ ਕਿ ਇੱਕ ਬਹੁਤ ਵੱਡਾ ਜਿਹੜਾ ਕਿਰਦਾਰ ਸੀਗਾ ਉਹ ਜਸਵਿੰਦਰ ਭੱਲਾ ਜੀ ਦਾ, ਅਤੇ ਫਿਲਮ ਇੰਡਸਟਰੀ ਦਾ, ਪੰਜਾਬੀ ਇੰਡਸਟਰੀ ਦਾ ਕਾਮੇਡੀਅਨ ਕਲਾਕਾਰ ਕੋਈ ਨਹੀਂ ਹੋਏਗਾ ਇਹੋ ਜਿਹਾ ਜਿਨ੍ਹਾਂ ਨੇ ਭੱਲਾ ਸਾਹਿਬ ਤੋਂ ਕੁਝ ਨਾ ਸਿੱਖਿਆ ਹੋਵੇ। ਸੋ ਸੀ ਐਮ ਸਾਹਿਬ ਅੱਜ ਇੱਕ ਵੱਡੇ ਅਹੁਦੇ 'ਤੇ ਨੇ ਭਗਵੰਤ ਮਾਨ ਜੀ, ਜਿਹੜੇ ਆਪ ਵੀ ਖੁਦ ਵੀ ਸਮਾਜਿਕ ਮੁੱਦਿਆਂ ਦੇ ਖਿਲਾਫ ਪਹਿਲਾਂ ਬੋਲਦੇ ਰਹੇ ਨੇ, ਜਿਹੜੇ ਸਮਾਜ ਦੀ ਕੁਰੀਤੀਆਂ ਸੀ ਉਹਨਾਂ ਦੇ ਖਿਲਾਫ ਬੋਲਦੇ ਰਹੇ ਨੇ, ਅਤੇ ਉਹਨਾਂ ਵੱਲੋਂ ਇੱਕ ਸ਼ਰਧਾ ਦਾ ਫੁੱਲ ਇਹੀ ਹੋਏਗਾ ਭੱਲਾ ਸਾਹਿਬ ਦੇ ਲਈ ਕਿ ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਇੰਡਸਟਰੀ ਜਿਹੜੀ ਹੈ ਫਿਲਮ ਇੰਡਸਟਰੀ ਬਣਾਉਣ ਦੀ, ਉਹਨਾਂ ਨੇ ਫਿਲਮ ਸਿਟੀ ਬਣਾਉਣ ਦੀ ਜਿਹੜੀ ਗੱਲ ਕੀਤੀ ਸੀ, ਉਹ ਜ਼ਰੂਰ ਇਸ ਆਪਣੇ ਵਾਅਦੇ ਨੂੰ ਪੂਰਾ ਕਰਨ। ਸੱਤਾ 'ਚ ਆਉਣ ਤੋਂ ਪਹਿਲਾਂ ਵੀ ਇਹ ਗੱਲ ਹੋਈ ਸੀ ਅਤੇ ਜਦੋਂ ਫਿਲਮ ਇੰਡਸਟਰੀ ਦੇ ਕਿਸੇ ਸਿਤਾਰੇ ਨੂੰ ਮਿਲਦੇ ਨੇ ਤਾਂ ਉਹ ਇਹ ਗੱਲ ਕਰਦੇ ਵੀ ਨੇ, ਅਤੇ ਅਸੀਂ ਮਾਨ ਸਾਹਿਬ ਤੋਂ ਇਹ ਆਸ ਕਰਦੇ ਹਾਂ ਕਿ ਜੇ ਤੁਸੀਂ ਐਲਾਨ ਕੀਤਾ ਸੀ ਤੇ ਤੁਸੀਂ ਇਹ ਇੱਕ ਸ਼ਰਧਾ ਹੀ ਸ਼ਰਧਾਂਜਲੀ ਹੀ ਤੁਹਾਡੇ ਵੱਲੋਂ ਹੋਏਗੀ ਭੱਲਾ ਸਾਹਿਬ ਦੇ ਲਈ ਕਿ ਤੁਸੀਂ ਉਹ ਫਿਲਮ ਸਿਟੀ ਹੈ ਜਿਹੜੀ ਬਣਾ ਕੇ ਜਿਹੜੇ ਨਵੇਂ ਫਨਕਾਰ ਆ ਰਹੇ ਨੇ ਜਾਂ ਨਵੇਂ ਕੋਈ ਥੀਏਟਰ ਨਾਲ ਜੁੜੇ ਹੋਏ ਬੱਚੇ ਨੇ ਜਾਂ ਜਿੰਨਾ ਵੀ ਇੰਡਸਟਰੀ ਨੂੰ ਲੋੜ ਹੈ ਜਿਨ੍ਹਾਂ ਚੀਜ਼ਾਂ ਦੀ, ਹੁਣ ਤੁਹਾਡੇ ਬਿਲਕੁਲ ਨਾਲ ਜਿਹੜੇ ਹਰਿਆਣੇ ਦੇ ਸੀ ਐਮ ਸਾਹਿਬ ਨੇ ਸੈਣੀ ਸਾਹਿਬ, ਉਹਨਾਂ ਨੇ ਐਲਾਨ ਕਰ ਦਿੱਤਾ ਕਿ ਬੜੀ ਜਲਦੀ ਜਿਹੜੀ ਇਹ ਫਿਲਮ ਸਿਟੀ ਹੈ ਬਣ ਕੇ ਤਿਆਰ ਹੋਣ ਜਾ ਰਹੀ ਹੈ। ਉਹਨਾਂ ਨੇ ਸਾਡੇ ਤੋਂ ਸੁਝਾਅ ਵੀ ਮੰਗੇ ਆ, ਬਹੁਤ ਇੰਡਸਟਰੀ ਦੇ ਜਿਹੜੇ ਲੋਕ ਸੀ ਉੱਥੇ ਗਏ, ਉਹਨਾਂ ਨੇ ਸੁਝਾਅ ਦਿੱਤੇ ਆ। ਸੋ ਮਾਨ ਸਾਹਿਬ ਤੋਂ ਇਹ ਆਸ ਕਰਦੇ ਆ ਕਿ ਤੁਹਾਡੇ ਵੱਲੋਂ ਜੇ ਸਭ ਤੋਂ ਵੱਡੀ ਸ਼ਰਧਾਂਜਲੀ ਭੱਲਾ ਸਾਹਿਬ ਦੇ ਲਈ ਹੋਏਗੀ ਤਾਂ ਇਹ ਹੋਏਗੀ ਕਿ ਜਿੰਨੀ ਜਲਦੀ ਹੋ ਸਕਦਾ ਫਿਲਮ ਸਿਟੀ ਜਿਹੜੀ ਆ ਬਣ ਕੇ ਤਿਆਰ ਹੋ ਜਾਵੇ।
ਤੇ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਉਹਨਾਂ ਦਾ ਬਹੁਤ ਉੱਚਾ ਜਿਹੜਾ ਦ- ਮੁਕਾਮ ਉਹਨਾਂ ਨੇ ਹਾਸਲ ਕੀਤਾ। ਬਹੁਤ ਸਾਰੇ ਵਿਦਿਆਰਥੀ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਉਹਨਾਂ ਨੇ ਮਾਰਗਦਰਸ਼ਨ ਕੀਤਾ, ਇੱਕ ਨਵੇਂ ਤੇ ਇੱਕ ਸਹੀ ਰਸਤੇ ਤੇ ਪਾਇਆ। ਤੇ ਕੀ ਲੱਗਦਾ ਹੈ ਕਿਸ ਤਰ੍ਹਾਂ ਮਤਲਬ ਉਹਨਾਂ ਦਾ ਜਿਹੜਾ ਬੈਲੈਂਸ ਸੀਗਾ ਜ਼ਿੰਦਗੀ ਨੂੰ ਲੈ ਕੇ, ਜਿਹੜਾ ਉਹਨਾਂ ਦਾ ਪਰਸਪੈਕਟਿਵ ਸੀਗਾ ਐਕਟਿੰਗ ਲਾਈਨ ਨੂੰ ਤੇ ਨਾਲ ਹੀ ਨਾਲ ਉਹਨਾਂ ਨੇ ਐਕੈਡਮਿਕਸ ਨੂੰ ਬੈਲੈਂਸ ਕਰਕੇ ਚੱਲੇ, ਕੀ ਲੱਗਦਾ ਹੈ ਕਿਸ ਤਰ੍ਹਾਂ ਉਹ ਜਿਹੜਾ ਬੈਲੈਂਸ ਹੈ ਮੇਨਟੇਨ ਉਹਨਾਂ ਨੇ ਕੀਤਾ?
ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਇੱਕ ਬਹੁਤ ਵੱਡੀ ਸ਼ਖਸੀਅਤ ਸੀਗੇ। ਜਿਵੇਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੀ ਆਪਾਂ ਗੱਲ ਕਰੀਏ ਵੀ ਉੱਥੇ ਦੇ ਜਿੰਨੇ ਵੀ ਵਿਦਿਆਰਥੀ ਉਹਨਾਂ ਦੇ ਕੋਲੋਂ ਪੜ੍ਹੇ ਨੇ, ਮੈਨੂੰ ਲੱਗਦਾ ਪੰਜਾਹ ਪਰਸੈਂਟ ਤੋਂ ਵੱਧ ਜਿਹੜੇ ਨੇ ਉਹ ਕਮੇਡੀ ਦੇ ਖੇਤਰ ਦੇ ਵਿੱਚ ਵੱਡੀਆਂ ਪਲਾਂਘਾਂ ਪੱਟ ਚੁੱਕੇ ਨੇ ਅੱਜ ਦੇ ਸਮੇਂ ਦੇ ਵਿੱਚ। ਅਤੇ ਉਹਨਾਂ ਨੇ ਬੜਾ ਬੈਲੈਂਸ ਤਰੀਕੇ ਦੇ ਨਾਲ, ਬਹੁਤ ਹੀ ਡੀਸੈਂਟ ਮੈਨਰ ਦੇ ਨਾਲ, ਔਰਗੇਨਾਈਜ਼ਡ ਮੈਨਰ ਦੇ ਨਾਲ ਆਪਣੀ ਲਾਈਫ ਨੂੰ ਸਾਂਭਿਆ ਹੋਇਆ ਸੀ। ਜਿਹੜਾ ਟਾਈਮ ਕਿਸੇ ਨੂੰ ਦਿੱਤਾ ਹੋਇਆ, ਟਾਈਮ ਦੇ ਇੰਨੇ ਪਾਬੰਦ ਸੀ ਵੀ ਜੇ ਕਿਸੇ ਨੂੰ ਟਾਈਮ ਜਿਹੜਾ ਦਿੱਤਾ ਹੋਇਆ ਉਸੇ ਟਾਈਮ 'ਤੇ ਉਹ ਬਿਲਕੁਲ ਰੈਡੀ ਰਹਿੰਦੇ ਸੀ। ਅਤੇ ਪੱਗ ਬੰਨ੍ਹਣ ਵਾਲਾ ਜਿਹੜਾ ਉਹਨਾਂ ਦਾ ਕਿਰਦਾਰ ਸੀ, ਕਦੇ ਕਦੇ ਉਹਨਾਂ ਨੇ ਟੋਪੀ ਵਾਲਾ ਕਿਰਦਾਰ ਵੀ ਕੀਤਾ, ਪਰ ਜ਼ਿਆਦਾਤਰ ਉਹਨਾਂ ਨੇ ਪੱਗ ਦਾ ਜਿਹੜਾ ਮਾਣ ਵਧਾਇਆ, ਪੱਗ ਵਾਲਾ ਕਿਰਦਾਰ ਉਹਨਾਂ ਨੇ ਬਹੁਤ ਵੱਧ ਜਿਹੜਾ ਕੀਤਾ ਹਰੇਕ ਫਿਲਮ ਦੇ ਵਿੱਚ। ਅਤੇ ਉਹਨਾਂ ਨੇ ਸਿੱਖ ਸਰਦਾਰ ਜਿਹੜੇ ਨੌਜਵਾਨ ਆਉਂਦੇ ਸੀ ਇੰਡਸਟਰੀ ਦੇ ਵਿੱਚ, ਉਹਨਾਂ ਨੂੰ ਬੜਾ ਪਿਆਰ ਕਰਦੇ ਸੀ ਉਹ ਬਹੁਤ, ਜਿਵੇਂ ਕਹਿ ਦਿਓ ਪੱਗ ਨੂੰ ਕਈਆਂ ਦਾ ਮੱਥਾ ਵੀ ਚੁੰਮਦੇ ਸੀ, ਬੜਾ ਪਿਆਰ ਦਿੰਦੇ ਸੀ। ਸੋ ਇਸ ਕਰਕੇ ਇੰਡਸਟਰੀ ਦੇ ਸਾਰੇ ਲੋਕ ਉਹਨਾਂ ਦੀ ਬਹੁਤ ਰਿਸਪੈਕਟ ਵੀ ਕਰਦੇ ਸੀ। ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਪਣੀ ਸੋਸ਼ਲ ਲਾਈਫ ਨੂੰ, ਆਪਣੀ ਸਮਾਜਿਕ ਲਾਈਫ ਨੂੰ ਅਤੇ ਆਪਣੀ ਨਾਲ ਦੀ ਨਾਲ ਜਿਹੜੀ ਪਰਿਵਾਰਕ ਲਾਈਫ ਨੂੰ ਅਤੇ ਨਾਲ ਜੋਬ ਜਿਹੜੀ ਉਹਨਾਂ ਦੀ ਨੌਕਰੀ ਸੀ, ਉਹਨਾਂ ਨੂੰ ਬੈਲੈਂਸ ਕਰਕੇ ਰੱਖਿਆ, ਇਹ ਬਹੁਤ ਜਿਹੜੀ ਕਹਿ ਲਓ ਇੱਕ ਵੱਡੇ ਕਿਰਦਾਰ ਦੀ ਨਿਸ਼ਾਨੀ ਹੈ ਕਿ ਉਹਨਾਂ ਦਾ ਦਿਲ ਕਿੱਡਾ ਵੱਡਾ ਸੀ, ਕਿੱਡਾ ਉਹਨਾਂ ਦੀ ਮੈਨੇਜਮੈਂਟ ਕਿੱਡੀ ਸਟਰੋਂਗ ਸੀ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਉਹ ਆਪਣੀ ਨੌਕਰੀ ਵੀ ਕਰਦੇ ਰਹੇ, ਘਰ ਦਾ ਜਿਹੜਾ ਨੌਕਰੀ ਦੇ ਨਾਲ ਵੀ ਸ਼ੁਰੂ ਸ਼ੁਰੂ 'ਚ, ਕਿਉਂਕਿ ਇੰਡਸਟਰੀ ਦੇ ਵਿੱਚ ਸ਼ੁਰੂ 'ਚ ਇੰਨਾ ਪੈਸਾ ਨਹੀਂ ਸੀ, ਪਰ ਹੁਣ ਜਿਹੜਾ ਡੇ ਬਾਏ ਡੇ ਜਿਹੜੀ ਇੰਡਸਟਰੀ ਗਰੋ ਕਰਨਾ ਸ਼ੁਰੂ ਹੋ ਗਈ, ਹੁਣ ਬਹੁਤ ਪੈਸਾ ਹੈਗਾ, ਬਹੁਤ ਲੋਕ ਇੱਜ਼ਤ ਦਿੰਦੇ ਆ ਕਿਰਦਾਰਾਂ ਨੂੰ, ਬਹੁਤ ਬਾਖੂਬੀ ਲੋਕ ਪਸੰਦ ਕਰਦੇ ਨੇ ਚੰਗੇ ਕਿਰਦਾਰਾਂ ਨੂੰ। ਅਤੇ ਉਹਨਾਂ ਦਾ ਜਿਹੜਾ ਬਹੁਤ ਇੱਕ ਜਿਵੇਂ ਕਹਿ ਦਿਓ ਵੀ ਆਪਣੇ ਜਿਵੇਂ ਫੈਮਿਲੀ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ ਅਤੇ ਨਾਲ ਆਪਣੀ ਜੋਬ ਨੂੰ ਲੈ ਕੇ ਬਹੁਤ ਵਧੀਆ ਉਹਨਾਂ ਦਾ ਜਿਹੜਾ ਪਕੜ ਸੀਗੀ ਆਪਣੀ ਸਮੇਂ ਦੇ ਉੱਪਰ। ਅਤੇ ਪਰਮਾਤਮਾ ਕਰੇ ਕਿ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿੱਥੇ ਵੀ ਉਹ ਕਿਤੇ ਸਾਨੂੰ ਸੁਣਦੇ ਹੋਣ, ਉਹ ਆਪਣਾ ਮਾਰਗਦਰਸ਼ਨ ਸਾਨੂੰ ਇਸੇ ਤਰ੍ਹਾਂ ਦਿੰਦੇ ਰਹਿਣ।
ਜੀ, ਜੇ ਅਸੀਂ ਫਿਲਮਾਂ ਦੀ ਗੱਲ ਕਰੀਏ, ਜਿੱਥੇ ਆਡੀਅੰਸ ਜਿਹੜੀ ਬਹੁਤ ਲਿਮਟਿਡ ਸੀਗੀ, ਪੰਜਾਬੀ ਸਿਨੇਮਾ ਬਹੁਤ ਘੱਟ ਲੋਕ ਦੇਖਦੇ ਸੀ, ਸਿਰਫ ਪੰਜਾਬ ਦੇ ਅੰਦਰ ਅੰਦਰ ਹੀ ਦੇਖਦੇ ਸੀ, ਪਰ ਭੱਲਾ ਸਾਹਿਬ ਆਪਣੀ ਐਕਟਿੰਗ ਦੇ ਨਾਲ, ਆਪਣੀਆਂ ਫਿਲਮਾਂ ਦੇ ਜ਼ਰੀਏ ਉਹਨਾਂ ਨੂੰ ਸਿਰਫ ਉਹਨਾਂ ਨੇ ਭਾਰਤ ਦੇ ਅਲੱਗ-ਅਲੱਗ ਸਟੇਟਸ ਦੇ ਵਿੱਚ ਨਹੀਂ ਬਟ ਕਿ ਇੰਟਰਨੈਸ਼ਨਲ ਲੈਵਲ 'ਤੇ ਲੈ ਗਏ। ਤੇ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਆਪਣੇ ਆਪ 'ਚ, ਕਿਉਂਕਿ ਇਹ ਫਖਰ ਵਾਲੀ ਗੱਲ ਹੈ, ਬੜੀ ਮਾਣ ਵਾਲੀ ਗੱਲ ਹੈ?
ਬਿਲਕੁਲ ਮਾਣ ਵਾਲੀ ਗੱਲ ਹੈ। ਜਿਵੇਂ ਕਹਿ ਲਓ ਆਪਾਂ ਉਹਨਾਂ ਦਾ ਇੱਕ ਡਾਇਲੋਗ ਸੀ ਵੀ ਜੇ ਚੰਡੀਗੜ੍ਹ ਢਹਿ ਜੂ ਤਾਂ ਪਿੰਡਾਂ ਵਰਗਾ ਤਾਂ ਰਹਿ ਜੂ, ਜੇ ਪਿੰਡੇ ਢਹਿ ਜੂ ਪਿੱਛੇ ਕੀ ਰਹਿ ਜੂ। ਉਹਦੇ ਵਿੱਚ ਇੱਕ ਵਿਅੰਗ ਸੀਗਾ। ਵਿਅੰਗ ਕੀ ਸੀ ਕਿ ਚੰਡੀਗੜ੍ਹ ਜਿਹੜਾ ਇਹ ਪੰਜਾਬ ਦੇ ਅਠਾਈ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸੀ। ਜਦੋਂ ਚੰਡੀਗੜ੍ਹ ਨਵਾਂ ਨਵਾਂ ਵਸਿਆ ਸੀ, ਉੱਥੇ ਚੰਡੀ ਪੰਜਾਬੀ ਬੋਲਦਾ ਖਿੱਤਾ ਜਿਹੜਾ ਉੱਥੋਂ ਕੱਢਿਆ ਗਿਆ ਸੀ। ਅਤੇ ਜਿਵੇਂ ਕਹਿ ਲਓ ਵੀ ਅੱਜ ਸਾਨੂੰ ਪੰਜਾਬੀ ਮਾਂ ਬੋਲੀ ਨੂੰ ਲਾਗੂ ਕਰਾਉਣ ਦੇ ਲਈ ਚੰਡੀਗੜ੍ਹ ਦੇ ਵਿੱਚ ਰੋਸ ਪ੍ਰਦਰਸ਼ਨ, ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਕਿ ਦਫ਼ਤਰੀ ਭਾਸ਼ਾ ਦੇ ਰੂਪ 'ਚ ਪੰਜਾਬੀ ਨੂੰ ਲਾਗੂ ਕੀਤਾ ਜਾਵੇ। ਭੱਲਾ ਸਾਹਿਬ ਨੇ ਸਾਡੇ ਪੰਜਾਬੀ ਕਿਰਦਾਰ ਨੂੰ ਜਿਹੜਾ ਹੈ, ਪੰਜਾਬੀ ਕਰੈਕਟਰ ਨੂੰ ਜਿਹੜਾ ਹੈ, ਉਹ ਇਕੱਲੇ ਪੰਜਾਬ ਹੀ ਨਹੀਂ, ਪੂਰੇ ਭਾਰਤ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜਾ ਜਿਹੜਾ ਫੇਮਸ ਕੀਤਾ। ਇੱਦਾਂ ਦੀ ਮਾਇਨਾਜ਼ ਹਸਤੀ ਜਿਹੜੀ ਆ ਮੁੜ ਕੇ ਆਉਣੀ ਇਸ ਇੰਡਸਟਰੀ ਦੇ ਵਿੱਚ ਬਹੁਤ ਮੁਸ਼ਕਿਲ ਹੈ।
ਅਸੀਂ ਲਖਵੀਰ ਜੀ ਵੱਲ ਵੱਧਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਇਸ ਦੁੱਖ ਦੀ ਘੜੀ ਤੇ ਭੱਲਾ ਸਾਹਿਬ ਨੂੰ ਲੈ ਕੇ ਉਹਨਾਂ ਦੇ ਕੀ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਨੇ ਉਹ, ਕੀ ਕਹਿਣਾ ਹੈ ਉਹਨਾਂ ਦਾ?
ਸਾਨੂੰ ਜਦੋਂ ਕੱਲ੍ਹ ਪਤਾ ਲੱਗਿਆ, ਸਵੇਰ ਟਾਈਮ ਨਿਊਜ਼ ਦੇਖ ਰਹੇ ਸੀਗੇ, ਤਾਂ ਉਸ ਟਾਈਮ ਯਕੀਨ ਨਹੀਂ ਹੋਇਆ ਵੀ ਜਸਵਿੰਦਰ ਭੱਲਾ ਜੀ ਇੱਦਾਂ ਇੰਨੀ ਛੇਤੀ ਘੱਟ ਉਮਰ ਵਿੱਚ ਚੱਲ ਜਾਣਗੇ, ਅਤੇ ਅੱਜ ਅਸੀਂ ਇਹੀ ਦੁੱਖ ਪ੍ਰਗਟਾਵਾ ਕਰਨ ਇੱਥੇ ਪਹੁੰਚੇ ਨੇ ਉਹਨਾਂ ਦੇ ਵਾਸਤੇ।
ਭੱਲਾ ਸਾਹਿਬ ਨੂੰ ਆਪਣੇ ਆਪ ਵਿੱਚ ਇੱਕ ਐਨਰਜੀ ਸੋਰਸ ਮੰਨਿਆ ਜਾਂਦਾ ਸੀ, ਕਿਉਂਕਿ ਹਮੇਸ਼ਾ ਉਹ ਹੱਸਦੇ ਰਹਿੰਦੇ ਸੀ। ਇੱਕ ਜ਼ਿੰਦਾ ਦਿਲ ਜਿਹੜੀ ਹੈ ਸ਼ਖਸੀਅਤ ਉਹਨਾਂ ਦੀ ਸੀ ਤੇ ਉਹਨਾਂ ਨੂੰ ਦੇਖ ਕੇ ਕੋਈ ਕਹਿ ਵੀ ਨਹੀਂ ਸੀ ਸਕਦਾ, ਉਹਨਾਂ ਦੀ ਉਮਰ ਦਾ ਅੰਦਾਜ਼ਾ ਨਹੀਂ ਸੀ ਲਗਾਇਆ ਜਾ ਸਕਦਾ। ਤੇ ਇੱਕਦਮ ਇੰਨੀ ਹੱਸਦਾ ਹਸਾਂਦਾ ਜਿਹੜਾ ਬੰਦਾ ਇੱਕਦਮ ਦੁਨੀਆ 'ਚੋਂ ਤੁਰ ਗਿਆ, ਬੜਾ ਦੁੱਖ ਜਿਹੜਾ ਹੈ ਲੋਕਾਂ ਨੂੰ ਹੋਇਆ। ਤੇ ਅੱਜ ਵੀ ਬੜੀਆਂ ਸਾਰੀਆਂ ਸ਼ਖਸੀਅਤਾਂ ਇੱਥੇ ਆਈਆਂ ਫਿਲਮ ਜਗਤ ਦੀਆਂ, ਜਿਹੜੇ ਬਹੁਤ ਦੇਰ ਇੱਥੇ ਰਹੀਆਂ ਉਹਨਾਂ ਦੇ ਪਰਿਵਾਰ ਦੇ ਨਾਲ। ਤੇ ਤੁਹਾਡਾ ਕੀ ਕਹਿਣਾ ਹੈ, ਕਿਸ ਤਰ੍ਹਾਂ ਦੇ ਨਿੱਜੀ ਜ਼ਿੰਦਗੀ ਦੇ ਵਿੱਚ ਜੇ ਗੱਲ ਕਰੀਏ, ਕਿਸ ਤਰ੍ਹਾਂ ਦੇ ਇਨਸਾਨ ਸਨ?
ਉਹਨਾਂ ਦਾ ਅੱਜ ਇਕੱਠ ਦੇਖ ਕੇ ਹੀ ਪਤਾ ਲੱਗਦਾ ਵੀ ਹਾਂ ਉਹਨਾਂ ਨੇ ਕਿੰਨਾ ਆਪਣੇ ਨਾਮ ਕਮਾਇਆ, ਕਿਆ ਕਰਿਆ ਕਿਆ ਨਹੀਂ ਕਰਿਆ, ਉਹ ਅਸੀਂ ਦੇਖ ਰਹੇ ਅੱਜ ਜੀ।
ਜੀ।
ਤਾਂ ਅਸੀਂ ਤਾਂ ਬਸ ਇਹੀ ਉਹ ਕਰਦੇ ਹੁਣ ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਠੀਕ ਹੈ।
ਤੇ ਜਿਹੜੇ ਬਹੁਤ ਸਾਰੇ ਲੋਕ ਸੀ ਜੋ ਆਉਣਾ ਚਾਹੁੰਦੇ ਸੀ ਅੱਜ, ਉਹਨਾਂ ਦੇ ਅੰਤਿਮ ਦਰਸ਼ਨ ਕਰਨਾ ਚਾਹੁੰਦੇ ਸੀ ਪਰ ਕਰ ਨਹੀਂ ਪਾਏ, ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਹੈ ਦੁੱਖ ਰਹਿ ਜਾਏਗਾ, ਤੇ ਜਿਹੜੇ ਉਹਨਾਂ ਦੇ ਪ੍ਰਸ਼ੰਸਕ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਹੂੰਗੇ ਬਈ ਚਲੋ ਜੋ ਵੀ ਹੋਇਆ, ਅਗਲੇ ਕਈ ਵਾਰ ਟਾਈਮ 'ਤੇ ਨਹੀਂ ਆ ਸਕੇ, ਕਈ ਦੂਰ ਹੋਣਗੇ, ਕੋਈ ਕਿੱਦਾਂ ਹੋਊਗਾ, ਤਾਂ ਜਿੱਦਾਂ ਵੀ।
ਧੰਨਵਾਦ। ਦੁਨੀਆ ਦੀ ਇੱਕ ਅਜਿਹੀ ਸੱਚਾਈ ਜਿਸ ਨੂੰ ਬਦਲਿਆ ਨਹੀਂ ਜਾ ਸਕਦਾ। ਇਸ ਜਗ੍ਹਾ ਜਿੱਥੇ ਅਸੀਂ ਖੜ੍ਹੇ ਹਾਂ, ਸ਼ਮਸ਼ਾਨ ਘਾਟ ਮੋਹਾਲੀ ਦੇ ਵਿੱਚ, ਇਹ ਜਗ੍ਹਾ ਦੱਸਦੀ ਹੈ ਕਿ ਇਨਸਾਨ ਚਲਾ ਜਾਂਦਾ ਹੈ ਪਰ ਪਿੱਛੇ ਰਹਿ ਜਾਂਦਾ ਹੈ ਤੁਹਾਡਾ ਕੰਮ, ਤੁਹਾਡੇ ਰਿਸ਼ਤੇ, ਤੁਹਾਡਾ ਰਵੱਈਆ। ਇਹ ਉਹ ਚੀਜ਼ਾਂ ਨੇ ਜੋ ਕਿ ਤੁਹਾਡੇ ਜਾਣ ਤੋਂ ਬਾਅਦ ਵੀ ਲੋਕਾਂ ਦੇ ਦਿਲ ਵਿੱਚ ਰਹਿ ਜਾਂਦੇ, ਜਿਸ ਦਾ ਅੱਜ ਅਸੀਂ ਨਮੂਨਾ ਦੇਖਿਆ। ਜਸਵਿੰਦਰ ਸਿੰਘ ਭੱਲਾ ਜੀ, ਜੋ ਕਿ ਕੱਲ੍ਹ ਹਾਰਟ ਸਟ੍ਰੋਕ ਦੇ ਚੱਲਦੇ ਜਿਨ੍ਹਾਂ ਦਾ ਦੇਹਾਂਤ ਹੋ ਗਿਆ, ਉਹਨਾਂ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਇੱਥੇ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਵਾਸਤੇ ਭਾਰੀ ਮਾਤਰਾ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਪਹੁੰਚੇ। ਇੰਨਾ ਜ਼ਿਆਦਾ ਇਕੱਠ ਸੀ ਤੇ ਹਰ ਇੱਕ ਅੱਖ ਜਿਹੜੀ ਸੀ ਨਮ ਸੀ। ਸਾਰੇ ਐਡਵੋਕੇਟ ਢਿੱਲੋਂ ਨੂੰ, ਚਾਚਾ ਚਤਰ ਨੂੰ ਯਾਦ ਕਰ ਰਹੇ ਸਨ, ਉਹਨਾਂ ਦੇ ਦਿੱਤੇ ਹੋਏ ਪੰਜਾਬੀ ਜਗਤ ਨੂੰ, ਪੰਜਾਬੀ ਫਿਲਮ ਜਗਤ ਨੂੰ ਦਿੱਤੇ ਹੋਏ ਕਿਰਦਾਰਾਂ ਨੂੰ ਯਾਦ ਕਰ ਰਹੇ ਸਨ। ਪੂਰਾ ਪੰਜਾਬ ਪੰਜਾਬੀਅਤ ਵਾਸਤੇ ਵੱਡਾ ਘਾਟਾ ਹੈ ਜੋ ਕਿ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਆਰਪੀਡੀ ਦੀ ਪੂਰੀ ਟੀਮ ਸ਼ਰਧਾਂਜਲੀ ਦਿੰਦੀ ਹੈ ਜਸਵਿੰਦਰ ਸਿੰਘ ਭੱਲਾ ਜੀ ਨੂੰ ਤੇ ਉਹਨਾਂ ਦੀ ਅਦਾਕਾਰੀ ਨੂੰ।
ਜੁੜੇ ਰਹੋ R P D ਚੌਵੀ ਦੇ ਨਾਲ। ਅੱਜ ਵਾਸਤੇ ਨਹੀਂ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।